ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਤਾਂ ਆ ਤੁਸੀਂ ਨੋਟਿਸ ਦੇਖ ਸਕਦੇ ਹੋ ਜਿਹੜਾ B F H U S Baba Farid University of Health and Science ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ। ਨੌਂ ਸੌ ਛਿਆਸੀ ਕੁੱਲ ਪੋਸਟਾਂ ਸੀਗੀਆਂ, ਉਹਨਾਂ ਦੇ ਸੰਬੰਧੀ ਇਹ ਨੋਟਿਸ ਹੈ। ਤਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਚੈਨਲ ਨੂੰ ਕਰ ਲਿਆ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ, ਅਤੇ ਜੇਕਰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਇਸ ਵੀਡੀਓ ਦੇ ਰਿਲੇਟਡ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਹੋ, ਤੇ ਆਪਣਾ ਟੈਲੀਗ੍ਰਾਮ ਅਤੇ WhatsApp channel ਜ਼ਰੂਰ ਜੁਆਇਨ ਕਰ ਲੈਣਾ। ਤਾਂ ਦੇਖੋ ਜੀ, ਇਹ ਨੋਟਿਸ ਹੈ ਜਿਹੜਾ ਇਹ ਤੁਹਾਨੂੰ ਦਿਖਾਉਂਦੇ ਹਾਂ ਹੁਣ ਅਸੀਂ। ਤਾਂ ਤਾਂ ਦੇਖੋ ਜੀ, ਆਹ ਸ਼੍ਰੇਣੀਆਂ ਦਾ ਨਾਮ ਹੈ, ਠੀਕ ਹੈ ਜੀ। ਆਹ ਆਪਣੇ ਕੋਲ ਪੂਰਾ ਨੋਟਿਸ ਹੈ। ਉਹਨਾਂ ਨੇ ਕੀ ਕਿਹਾ ਹੈ? ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਪੰਜਾਬ ਵੱਲੋਂ Baba Farid University of Health and Science Faridkot ਰਾਹੀਂ ਇਸ਼ਤਿਹਾਰ ਨੰਬਰ ਬੀ ਐਫ ਐਫ ਯੂ ਤੇਈ ਸਤਾਰਾਂ ਅਨੁਸਾਰ ਮਲਟੀਪਰਪਜ਼ ਹੈਲਥ ਵਰਕਰ ਨੌ ਦੀਆਂ ਨੌ ਸੌ ਛਿਆਸੀ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇਹਨਾਂ ਅਸਾਮੀਆਂ ਦੀ ਕਾਉਂਸਲਿੰਗ ਲਈ ਵੱਖ-ਵੱਖ ਮਿਤੀਆਂ ਨੂੰ ਉਮੀਦਵਾਰਾਂ ਨੂੰ ਬੁਲਾਇਆ ਗਿਆ ਹੈ। ਇਹਨਾਂ ਉਮੀਦਵਾਰਾਂ ਵਿੱਚੋਂ ਹੇਠ ਲਿਖੇ ਅਨੁਸਾਰ ਕੈਟਾਗਰੀ ਵਾਈਜ਼ ਅਸਲ ਜਾਤੀ ਪ੍ਰਮਾਣ ਪੱਤਰ ਵੈਰੀਫਾਈ ਕਰਾਉਣ ਲਈ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ, ਪੰਜ ਪਰਿਵਾਰ ਕਲਿਆਣ ਭਵਨ, ਸੈਕਟਰ ਚੌਂਤੀ ਏ, ਚੰਡੀਗੜ੍ਹ ਵਿਖੇ ਕਾਨਫਰੰਸ ਹਾਲ ਵਿੱਚ ਹਾਜ਼ਰ ਹੋਇਆ ਜਾਵੇ। ਤਾਂ ਦੋਸਤੋ, ਤੇਈ ਸਤਾਰਾਂ ਦਾ ਮੈਨੂੰ ਲੱਗਦਾ ਵੀ ਦੋ ਹਜ਼ਾਰ ਤੇਈ ਦੀਆਂ ਪੋਸਟਾਂ ਹੀ ਹੋਣੀਆਂ ਨੇ। ਤਾਂ ਆਹ ਕਾਉਂਸਲਿੰਗ ਦੀ ਮਿਤੀ ਹੈ। ਦੇਖੋ ਜੀ, ਸਤਾਈ ਨੂੰ ਜਾਣਗੇ ਈ ਵੀ ਐਸ ਵਾਲੇ, ਠੀਕ ਹੈ ਜੀ। ਉਸ ਤੋਂ ਬਾਅਦ ਅਨੁਸੂਚਿਤ ਜਾਤੀ ਵਾਲੇ ਜਾਣਗੇ ਸਤਾਈ ਨੂੰ ਅਤੇ ਅਠਾਈ ਨੂੰ। ਸਪੋਰਟਸ ਪਰਸਨ ਨੇ ਉਹ ਉਨੱਤੀ ਨੂੰ ਜਾਣਗੇ। ਉਸ ਤੋਂ ਬਾਅਦ ਆਂਗਣਵਾੜੀ ਵਰਕਰਾਂ ਦੀ ਵੀ ਬਿੱਗ ਅਪਡੇਟ ਹੈ, ਠੀਕ ਹੈ ਜੀ। ਇਹ ਬਾਅਦ ਦੀ ਗੱਲ ਹੈ, ਠੀਕ ਹੈ ਜੀ। ਇਹ ਜਿਹੜੇ ਉਹ ਵਾਲੇ ਨੇ ਆਂਗਣਵਾੜੀ ਵਰਕਰ ਜਿਨ੍ਹਾਂ ਨੇ ਅਪਲਾਈ ਕੀਤਾ ਸੀਗਾ, ਅਤੇ ਇਹ ਵੀ ਜਾਣਗੇ, ਈ ਡਬਲਿਊ ਐਸ ਆਸ਼ਾ ਵਰਕਰ ਵੀ ਜਾਣਗੇ। ਇਹਨਾਂ ਦੀ ਅਲੱਗ-ਅਲੱਗ ਮਿਤੀਆਂ ਦਿੱਤੀਆਂ ਨੇ। ਸੋ ਦੋਸਤੋ, ਜਿਹੜੇ ਜਿਹੜੇ ਬੱਚਿਆਂ ਨੇ ਇਹ ਪੇਪਰ ਦਿੱਤੇ ਸੀਗੇ ਉਹ ਜ਼ਰੂਰ ਇੱਥੇ ਪਹੁੰਚ ਜਾਣ। ਜੇਕਰ ਤੁਹਾਡੇ ਮਤਲਬ ਕਿ ਤੁਹਾਨੂੰ ਨਹੀਂ ਪਤਾ ਲੱਗ ਗਿਆ ਤਾਂ ਤੁਸੀਂ ਆਪਣੀਆਂ ਮੇਲਸ ਜ਼ਰੂਰ ਚੈੱਕ ਕਰ ਲੈਣਾ। ਜੇਕਰ ਤੁਹਾਨੂੰ ਮੇਲ ਤੋਂ ਵੀ ਨਹੀਂ ਪਤਾ ਲੱਗਦਾ ਤਾਂ ਤੁਸੀਂ ਬੀ ਐਫ ਯੂ the official website 'ਤੇ ਜਾ ਕੇ ਤੇਈ ਸਤਾਰਾਂ ਦਾ ਜਿਹੜਾ ਨੋਟੀਫਿਕੇਸ਼ਨ ਉਹ ਪੜ੍ਹ ਲੈਣਾ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਤੁਸੀਂ ਇਹਦੇ ਵਿੱਚ ਐਲੀਜੀਬਲ ਹੋ ਜਾਂ ਨਹੀਂ। ਧੰਨਵਾਦ ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਆਪਣੇ ਵਿਚਾਰ ਦੱਸਣਾ।